ਚੱਲੀਏ?
ਸ਼ੁਰੂ ਕਰ ਦੇ ਬਸ।
ਹੋ ਰਹੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 21/1/2024 ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਵੱਲੋਂ ਜੋ ਸਰਕਾਰ ਵੱਲੋਂ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਡਿਵੀਜ਼ਨ ਨੰਬਰ 7 ਵਰਧਮਾਨ ਚੌਂਕ ਥਾਣੇ ਲੈ ਕੇ ਆਂਦਾ ਗਿਆ ਹੈ। ਅੱਜ ਅਸੀਂ ਇੱਥੇ ਇਕੱਠ ਹੋਏ ਹਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਸਰਕਾਰ ਇਹ ਧੱਕੇਸ਼ਾਹੀ ਨਾ ਕਰੋ, ਨਾ ਕਰੋ, ਨਾ ਕਰੋ। ਸਿੱਧੇ ਪੱਧਰੇ ਕੰਮ ਕਰੋ ਤੇ ਸਿੱਧੇ ਪੱਧਰੇ ਕੰਮ ਲੋਕਾਂ ਨੂੰ ਵੀ ਰਹਿਣ ਦਿਓ। ਹੁਣ ਸਾਡੇ ਸਪੋਕਸਪਰਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਜ਼ਿਲ੍ਹਾ ਲੁਧਿਆਣਾ ਜ਼ਿਲ੍ਹੇ ਦੇ ਪ੍ਰੀਤਮ ਸਿੰਘ ਜੀ ਖਾਲਸਾ ਆਪ ਜੀ ਨੂੰ ਰੂਬਰੂ ਕਰਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਜਿਹੜਾ ਹੱਕ ਸੱਚ ਦੀ ਗੱਲ ਕਰਦਾ ਹੈ ਨਾ, ਸਾਡਾ ਵੀਰ ਲੱਖਾ ਸਿਧਾਣਾ ਜੋ ਹੱਕ ਸੱਚ ਦੀ ਗੱਲ ਕਰਦਾ ਹੈ, ਜਿਵੇਂ ਭਾਨਾ ਸਿੱਧੂ ਜਿਹਨੇ ਹਜ਼ਾਰਾਂ ਘਰਾਂ ਨੂੰ ਬਰਬਾਦ ਹੋਣ ਤੋਂ ਬਚਾਇਆ, ਜਿਵੇਂ ਇੱਥੇ ਟਰੈਵਲ ਏਜੰਟ ਬਾਹਰ ਦੇ ਨਾਮ ਤੇ ਧੋਖਾਧੜੀ ਕਰਦੇ ਨੇ, ਉਹਨਾਂ ਏਜੰਟਾਂ ਨੂੰ ਉਹਨੇ ਘਰ ਫੜ ਫੜ ਕੇ, ਬੁੱਧਵਾਰ ਨੂੰ ਉਹਦੇ ਵੀਰ ਦੇ ਘਰ ਪਤਾ ਨਹੀਂ ਕਿੰਨੇ ਕੁ ਲੋਕ ਆਉਂਦੇ ਨੇ ਜਿਨ੍ਹਾਂ ਨੂੰ ਉਹਨੇ ਇਨਸਾਫ ਦਿਵਾਇਆ। ਤੇ ਜਿਹੜਾ ਹੱਕ ਸੱਚ ਦੀ ਗੱਲ ਕਰਦਾ ਹੈ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਸੀ, ਤੇ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਨੇ ਉਹਨਾਂ ਨੂੰ ਇਹ ਸੱਚੇ ਸੁੱਚੇ ਬੰਦੇ ਪਸੰਦ ਨਹੀਂ ਹੁੰਦੇ। ਇਸ ਕਰਕੇ ਸਾਡੇ ਵੀਰ ਭਾਨਾ ਸਿੱਧੂ ਨੂੰ ਗ੍ਰਿਫਤਾਰ ਕਰਕੇ 7 ਨੰਬਰ ਡਿਵੀਜ਼ਨ ਲਿਆਂਦਾ ਗਿਆ। ਮੇਰੀ ਅਪੀਲ ਹੈ ਸਾਰਿਆਂ ਨੂੰ ਹੱਥ ਜੋੜ ਕੇ, ਵੱਧ ਤੋਂ ਵੱਧ ਉਹ ਭੈਣ ਭਰਾ ਪਹੁੰਚਣ ਜਿਨ੍ਹਾਂ ਨੂੰ ਉਹਨਾਂ ਨੇ ਇਨਸਾਫ ਦਿਵਾਇਆ, ਔਰ ਬਾਕੀ ਵੀ ਜਿਹੜੇ ਇਨਸਾਫ ਪਸੰਦ ਨੇ ਉਹ ਵੀ 7 ਨੰਬਰ ਥਾਣੇ ਦੇ ਬਾਹਰ ਪਹੁੰਚੋ। ਇੱਥੇ ਹੋਰ ਵੀ ਗਿਣਤੀ 'ਚ ਪਿੰਡਾਂ ਦੇ ਵਿੱਚੋਂ ਦੂਰੋਂ ਦੂਰੋਂ ਸਾਡੇ ਵੀਰ ਆ ਚੁੱਕੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਵੀ ਸੰਘਰਸ਼ ਜਾਰੀ ਹੋ ਚੁੱਕਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇੱਥੇ ਥਾਣੇ ਪਹੁੰਚਣ ਦੀ ਕਿਰਪਾਲਤਾ ਕਰੋ ਔਰ ਸਰਕਾਰ ਨੂੰ ਚੇਤਾਵਨੀ ਹੈ ਕਿ ਜੋ ਇਹੋ ਜਿਹੇ ਹੱਕ ਸੱਚ ਲਈ ਖੜਨ ਵਾਲੇ ਇਨਸਾਫ ਪਸੰਦ ਸਾਡੇ ਵੀਰਾਂ ਦੇ ਨਾਲ ਧੱਕਾ ਨਾ ਕਰੋ। ਤੁਸੀਂ ਬਦਲਾਵ ਦੀ ਗੱਲ ਕੀਤੀ ਸੀ, ਸੱਚ ਦੀ ਗੱਲ ਜੇ ਕਰਨੀ ਹੈ ਭਗਵੰਤ ਮਾਨ ਸਾਹਿਬ, ਤੁਸੀਂ ਸੱਚ ਤੇ ਪਹਿਰਾ ਦਿਓ, ਇਹੋ ਜਿਹਾ ਧੱਕਾ ਨਾ ਕਰੋ। ਜੇ ਠੱਗਾਂ ਚੋਰਾਂ ਦੇ ਨਾਲ ਤੁਸੀਂ ਖੜਨਾ ਹੈ ਤਾਂ ਪਹਿਲਾਂ ਹੀ ਦੱਸ ਦਿੰਦੇ ਕਿ ਅਸੀਂ ਠੱਗਾਂ ਦੀ ਸਰਕਾਰ ਬਣਾਉਣੀ ਹੈ। ਸੋ ਬੇਨਤੀ ਹੈ ਸਾਰੇ ਵੀਰਾਂ ਨੂੰ, ਸਾਰਿਆਂ ਸੰਗਤਾਂ ਨੂੰ, ਪਹੁੰਚੋ 7 ਨੰਬਰ ਥਾਣੇ, ਵਰਧਮਾਨ ਚੌਂਕ ਦੀ ਬੈਕ ਤੇ 7 ਨੰਬਰ ਥਾਣਾ ਵਾ, ਸਾਰੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਦਲਾਵ ਲਈ ਅਸੀਂ ਸਰਕਾਰ ਲਿਆਂਦੀ ਸੀ, ਤੁਸੀਂ ਵਾਵਾ ਹਟਾ ਦਿੱਤਾ, ਬਦਲਾ ਹੀ ਕਰ ਲਿੱਤਾ। ਤੁਸੀਂ ਬਦਲਾ ਲੈਣ ਲਈ ਸਰਕਾਰ ਬਣਾ ਲਿੱਤੀ।
ਜਿਹੜਾ ਵੀ ਸੱਚ ਬੋਲਦਾ ਹੈ, ਇਹ ਸਰਕਾਰਾਂ ਭਾਵੇਂ ਸੁਖਪਾਲ ਸਿੰਘ ਖਹਿਰਾ ਜਿਹੜਾ ਰਾਜਨੀਤੀ ਤੋਂ ਉੱਠ ਕੇ ਉੱਪਰ ਦੀਆਂ ਗੱਲਾਂ ਕਰਦਾ ਹੈ, ਉਹਨੇ ਸੱਚ ਬੋਲਿਆ, ਉਹਦੇ ਤੇ ਝੂਠੇ ਪਰਚੇ।
ਸੱਚ ਨੂੰ ਫਾਂਸੀ ਨਾ ਦਿਓ।
ਭਾਨਾ ਸਿੱਧੂ ਵਰਗੇ, ਲੱਖਾ ਸਿਧਾਣਾ ਵਰਗੇ ਹੋਰ ਸਾਡੇ ਬੜੇ ਵੀਰ ਜਿਹੜੇ ਸੱਚ ਦੀ ਗੱਲ ਕਰਦੇ ਤੇ ਉਹਨਾਂ ਝੂਠੇ ਪਰਚੇ ਪਾਉਂਦੀਆਂ ਨੇ ਸਰਕਾਰਾਂ। ਸੋ ਸਾਰਿਆਂ ਨੂੰ ਬੇਨਤੀ ਹੈ, ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੇ ਜਿਹੜੇ ਭਾਨੇ ਸਿੱਧੂ ਨੂੰ ਸਪੋਰਟ ਕਰਦੇ ਹੋ, ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ। ਆਪਣੇ ਲਈ ਜਾਣਾ ਆਪਾਂ, ਪੰਜਾਬ ਲਈ ਜਾਣਾ, ਆਪਣੇ ਲਈ ਜਾਣਾ, ਭਾਨੇ ਸਿੱਧੂ ਲਈ ਨਾ ਜਾਇਓ, ਆਪਣੇ ਲਈ ਜਾਇਓ। ਕਿਉਂਕਿ ਠੱਗੀ ਤੁਹਾਡੇ ਨਾਲ ਵੀ ਵੱਜ ਸਕਦੀ ਹੈ, ਤੁਹਾਡੇ ਰਿਸ਼ਤੇਦਾਰ ਨਾਲ ਵੱਜ ਸਕਦੀ ਹੈ, ਤੁਹਾਡੇ ਭੈਣ ਭਰਾ ਨਾਲ ਵੱਜ ਸਕਦੀ ਹੈ। ਪੰਜਾਬ ਲਈ ਜਾਣਾ ਆਪਾਂ, ਕਿਉਂਕਿ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਵੀ ਕਰਦਾ, ਉਹ ਸਿੱਖ ਰਾਜ ਦੀ ਗੱਲ ਵੀ ਕਰਦਾ, ਉਹ ਠੱਗ ਏਜੰਟਾਂ ਦੇ ਖਿਲਾਫ ਵੀ ਬੋਲਦਾ, ਉਹ ਨਸ਼ੇ ਦੇ ਖਿਲਾਫ ਵੀ ਬੋਲਦਾ ਯਾਰ, ਉਹ ਹਰੇਕ ਮੁੱਦੇ ਤੇ ਬੋਲਦਾ ਤੇ ਨਿਧੜਕ ਹੋ ਕੇ ਬੋਲਦਾ, ਸਿੱਧਾ ਹੋ ਕੇ ਬੋਲਦਾ ਤੇ ਸ਼ਰੇਆਮ ਬੋਲਦਾ। ਤੇ ਸੋ ਆਪਣਾ ਫਰਜ਼ ਬਣਦਾ, ਸਾਰੇ ਪੰਜਾਬ ਦਾ ਫਰਜ਼ ਬਣਦਾ, ਉਹਦੇ ਲਈ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੇ ਜਿਹੜੇ ਭਾਨੇ ਸਿੱਧੂ ਨੂੰ ਸਪੋਰਟ ਕਰਦੇ ਹੋ, ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ। ਤੇ ਲੁਧਿਆਣੇ ਜਿੱਥੇ ਭਾਨੇ ਸਿੱਧੂ ਨੂੰ ਰੱਖਿਆ ਹੋਇਆ, ਲੁਧਿਆਣੇ ਸਬ ਡਿਵੀਜ਼ਨ 7 ਨੰਬਰ ਡਿਵੀਜ਼ਨ 'ਚ, ਤੇ ਉੱਥੇ ਜਰੂਰ ਪਹੁੰਚੋ, ਵੱਧ ਤੋਂ ਵੱਧ ਸਪੋਰਟ ਕਰੋ ਭਾਨੇ ਸਿੱਧੂ ਨੂੰ। ਕਾਨੂੰਨ ਇੱਥੋਂ ਹੀ ਪਤਾ ਲੱਗਦਾ ਕਾਨੂੰਨ ਦਾ ਕਿ ਕਾਨੂੰਨ ਕਿੱਥੇ ਖੜਾ, ਕੀ ਕਰਦਾ। ਜਦੋਂ ਤਾਂ ਇੱਕ ਆਮ ਬੰਦਾ ਕਾਨੂੰਨ ਕੋਲੇ ਚਲਿਆ ਜਾਂਦਾ ਕਿ ਹਾਂਜੀ, ਮੇਰੇ ਠੱਗ ਏਜੰਟ ਨੇ ਠੱਗੀ ਮਾਰ ਲਈ ਮੇਰੇ ਨਾਲ, ਮੇਰੇ ਪੈਸੇ ਖਾ ਲਏ, ਤਾਂ ਕਾਨੂੰਨ ਇਹ ਗੱਲ ਕਹਿੰਦਾ ਕਿ ਮੈਨੂੰ ਪੁੱਛ ਕੇ ਦਿੱਤੇ ਸੀ, ਅਸੀਂ ਪੈਸੇ ਨਹੀਂ ਦਵਾ ਸਕਦੇ। ਜੇ ਉਹੀ ਫਿਰ ਰੋਂਦੇ ਕੁਰਲਾਉਂਦੇ ਉਹੀ ਬੰਦੇ ਔਖੇ ਹੋ ਕੇ ਜਿਹੜੇ ਆ ਉਹ ਭਾਨੇ ਸਿੱਧੂ ਕੋਲੇ ਪਹੁੰਚਦੇ ਆ ਤੇ ਭਾਨਾ ਸਿੱਧੂ ਅੱਗੋਂ ਇਹ ਕਹਿੰਦਾ ਕਿ ਮੇਰੀ ਜ਼ਿੰਮੇਵਾਰੀ ਆ, ਮੈਂ ਪੈਸੇ ਦਵਾਉਂਗਾ, ਤੇ ਉਹ ਪੈਸੇ ਦਵਾਉਂਦਾ ਵੀ ਆ। ਤੇ ਜਿੰਨੇ ਵੀ ਲੋਕ ਆ ਉਹ ਸਪੋਰਟ ਕਰਦੇ ਆ, ਜਿਹੜੇ ਅੱਜ ਇਹ ਗੱਲ ਕਹਿੰਦੇ ਸੀ ਕਿ ਭਾਨਾ ਸਿੱਧੂ ਸਾਡੇ ਲਈ ਰੱਬ ਆ, ਭਾਨੇ ਸਿੱਧੂ ਨੇ ਸਾਡਾ 45 ਲੱਖ ਦਵਾਤਾ ਸਰ, ਭਾਨੇ ਸਿੱਧੂ ਨੇ ਸਾਡਾ 50 ਲੱਖ ਦਵਾਤਾ, ਭਾਨੇ ਸਿੱਧੂ ਨੇ ਸਾਡਾ ਜੀ 20 ਲੱਖ ਦਵਾਤਾ, ਸਾਡਾ 10 ਲੱਖ ਦਵਾਤਾ, ਅਸੀਂ ਬਹੁਤ ਔਖੇ ਸੀ, ਅਸੀਂ ਭਾਨੇ ਸਿੱਧੂ ਨੂੰ ਰੱਬ ਮੰਨਦੇ ਆ। ਉਹ ਜਿਹੜੇ ਰੱਬ ਮੰਨਦੇ ਸੀ ਭਾਨੇ ਸਿੱਧੂ ਨੂੰ, ਜਿਹਦੇ ਜਿਹਦੇ ਪੈਸੇ ਦਵਾਏ, ਉਹ ਬਾਈ ਲੁਧਿਆਣੇ ਪਹੁੰਚੋ। ਉਹ ਬਾਹਰ ਨਿਕਲੇ ਨਾ ਨਿਕਲੇ, ਉਹਦੀ ਜ਼ਮਾਨਤ ਹੋਵੇ, ਉਹਦਾ ਪਰਚਾ ਰੱਦ ਹੋਵੇ, ਜੋ ਮਰਜ਼ੀ ਹੋਵੇ, ਪਰ ਤੁਹਾਡਾ ਹੱਕ ਬਣਦਾ ਉਹਦੀ ਸਪੋਰਟ ਕਰਨੀ। ਜਿਹੜੇ ਵੀ ਜਿੰਨੇ ਵੀ ਪੰਜਾਬ ਵਾਸੀ ਆ, ਜਿਹੜੇ ਵਾਕਈ ਮੰਨਦੇ ਆ ਕਿ ਉਹ ਪਹਿਲਾਂ ਵੀ ਉਹ ਤੇ ਪਰਚਾ ਹੋਇਆ ਸੀ, ਉਸ ਤੋਂ ਬਾਅਦ ਫੇਰ ਵੀ ਭਾਨਾ ਸਿੱਧੂ ਨਿਧੜਕ ਹੋ ਕੇ ਪੂਰਾ ਜਿਹੜਾ ਉਹਨੇ ਲੋਕਾਂ ਦੀ ਸੇਵਾ ਕੀਤੀ, ਠੱਗ ਏਜੰਟਾਂ ਦੇ ਖਿਲਾਫ ਬੋਲਿਆ। ਦੱਸੋ ਹੋਰ ਕਿਹੜਾ ਬੋਲਦਾ? ਕੋਈ ਬੋਲਦਾ? ਅਗਲਾ ਚੁੱਪ ਕਰਕੇ ਘਰੇ ਬਹਿ ਜਾਂਦਾ, ਅਗਲਾ ਕਹਿੰਦਾ ਆਪਣਾ ਕੀ ਲੈਣਾ, ਆਪਣੇ ਥੋੜ੍ਹੀ ਪੈਸੇ ਡੁੱਬੇ ਆ ਯਾਰ, ਡੁੱਬੇ ਹੋਣਗੇ, ਲੋਕਾਂ ਦੇ ਡੁੱਬੇ ਹੋਣਗੇ। ਉਹੀ ਲੋਕ ਜਿਹੜੇ ਕਹਿੰਦੇ ਸੀਗੇ ਕਿ ਹਾਂ, ਭਾਨਾ ਸਿੱਧੂ ਸਾਡੇ ਲਈ ਰੱਬ ਆ, ਉੱਥੇ ਪਹੁੰਚੋ ਲੁਧਿਆਣੇ, ਜ਼ਰੂਰ ਪਹੁੰਚਣਾ, ਫਰਜ਼ ਵੀ ਬਣਦਾ। ਇਹ ਕਾਨੂੰਨ ਆ ਇੱਥੋਂ ਦਾ ਯਾਰ, ਐਵੇਂ ਨਹੀਂ ਕਹਿੰਦੇ ਕਿ ਆਪਾਂ ਗੁਲਾਮ ਆ। ਕਿਉਂ ਕਹਿੰਦੇ ਆ ਕਿ ਕਿਉਂਕਿ ਜਦੋਂ ਅਸੀਂ ਕਾਨੂੰਨ ਕੋਲੇ ਜਾਂਦੇ ਆ ਕਿ ਠੱਗ ਏਜੰਟ ਨੇ ਠੱਗੀ ਮਾਰ ਲਈ, ਉਦੋਂ ਕਾਨੂੰਨ ਕਹਿੰਦਾ ਵੀ ਅਸੀਂ ਤਾਂ ਕੁਝ ਦਵਾ ਨਹੀਂ ਸਕਦੇ, ਅਸੀਂ ਪੈਸੇ ਤਾਂ ਦਵਾ ਨਹੀਂ ਸਕਦੇ। ਕਾਨੂੰਨ ਕਹਿੰਦਾ ਅਸੀਂ ਪੈਸੇ ਦਵਾ ਨਹੀਂ ਸਕਦੇ, ਪਰ ਕਾਨੂੰਨ ਪਰਚਾ ਦਰਜ ਕਰ ਸਕਦਾ। ਕਾਨੂੰਨ ਪਰਚਾ ਦਰਜ ਕੀਹਤੇ ਕਰੂਗਾ? ਕਾਨੂੰਨ ਪਰਚਾ ਦਰਜ ਉਹ ਤੇ ਕਰੂਗਾ ਜਿਹੜਾ ਸਪੋਰਟ ਕਰੂਗਾ।
ਜਿਹੜਾ ਠੱਗ ਏਜੰਟਾਂ ਦੇ ਖਿਲਾਫ ਬੋਲੂਗਾ, ਉਹਤੇ ਪਰਚਾ ਦਰਜ ਹੋਊਗਾ, ਉਹ ਵੀ ਨਜਾਇਜ਼, ਜਾਇਜ਼ ਨਹੀਂ, ਨਜਾਇਜ਼ ਪਰਚਾ ਦਰਜ ਹੋਊਗਾ। ਜਿਹੜਾ ਭਾਨੇ ਸਿੱਧੂ ਤੇ ਹੋਇਆ ਕਿ ਇੱਕ ਜਨਾਨੀ ਸੀ ਜਿਹਦੇ ਖਿਲਾਫ ਧਰਨਾ ਵੀ ਲਾਇਆ ਗਿਆ, ਧਰਨਾ ਲਾਉਣ ਵੇਲੇ ਕੋਈ ਪਰਚਾ ਦਰਜ ਨਹੀਂ ਹੋਇਆ, ਧਰਨਾ ਲਾਉਣ ਤੋਂ ਬਾਅਦ ਪਰਚਾ ਦਰਜ ਹੋਇਆ, ਕਿਉਂਕਿ ਠੱਗ ਏਜੰਟ ਸਾਰੇ ਰਲ ਜਾਂਦੇ ਆ। ਫੇਰ ਉਹ ਜਨਾਨੀ ਜਿਹੜੀ ਆ ਉਹ ਡਿਫਾਲਟਰ ਆ, ਉਹਨੇ ਕਈਆਂ ਦੇ ਪੈਸੇ ਜਿਹੜੇ ਆ ਲੁੱਟੇ ਆ, ਕਈਆਂ ਲੋਕਾਂ ਦੇ ਜਿਨ੍ਹਾਂ ਨੇ ਆਪਦੀ ਕਿਰਤ ਕਮਾਈ ਜਾਂ ਜ਼ਮੀਨਾਂ ਵੇਚ-ਵੇਚ ਕੇ ਪੈਸੇ ਜਿਹੜੇ ਆ ਉਹ ਦਿੱਤੇ ਆ, ਉਹ ਪੈਸੇ ਲੁੱਟੇ ਆ। ਤੇ ਉਹ ਜਨਾਨੀ ਤੇ ਪਰਚਾ ਦਰਜ ਨਹੀਂ ਕੀਤਾ, ਚੱਕ ਕੇ ਭਾਨੇ ਸਿੱਧੂ ਤੇ ਪਰਚਾ ਦਰਜ ਕਰਤਾ ਕਿ ਜੀ ਭਾਨਾ ਸਿੱਧੂ ਜੀ ਇਹ ਜੀ ਖਰਾਬ ਕਰਦਾ ਜੀ, ਇਹ ਜੀ ਐਂ ਕਰਦਾ। ਕਿਸਾਨ ਯੂਨੀਅਨ ਫਤਿਹ ਵੱਲੋਂ ਸਰਦਾਰ ਰਵਿੰਦਰ ਸਿੰਘ ਜਿਹੜੇ ਆ ਉਹ ਜ਼ਿਲ੍ਹਾ ਪ੍ਰਧਾਨ ਆ ਲੁਧਿਆਣੇ ਦੇ, ਉਹ ਉੱਥੇ 7 ਨੰਬਰ ਡਿਵੀਜ਼ਨ ਜਿਹੜਾ ਥਾਣੇ ਦੇ ਵਿੱਚ ਉਹ ਵੀ ਪਹੁੰਚ ਰਹੇ ਆ। ਦੂਜੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਆ, ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਠੱਗੀ ਕਿਸੇ ਵੀ ਬੰਦੇ ਦੇ ਨਾਲ ਵੱਜ ਸਕਦੀ ਹੈ। ਤੇ ਠੱਗ ਏਜੰਟਾਂ ਦਾ ਜਿਹੜਾ ਬੋਲਬਾਲਾ, ਇਹ ਜਿੰਨਾ ਚਿਰ ਤੁਸੀਂ ਸਪੋਰਟ ਨਹੀਂ ਕਰਦੇ, ਓਨਾ ਚਿਰ ਬੰਦ ਨਹੀਂ ਹੋ ਸਕਦਾ। ਤੇ ਜੇ ਤੁਸੀਂ ਵਾਕਈ ਚਾਹੁੰਦੇ ਹੋ ਕਿ ਹਾਂ, ਆਪਾਂ ਨੂੰ ਆਪਣਾ ਫਰਜ਼ ਬਣਦਾ, ਤਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਦੀ ਸਪੋਰਟ ਕਰੋ, ਭਾਨੇ ਸਿੱਧੂ ਦੀ ਸਪੋਰਟ ਕਰੋ, ਵੱਧ ਤੋਂ ਵੱਧ ਪਹੁੰਚੋ ਉੱਥੇ। ਇਹ ਇੱਕ ਆਮ ਤੌਰ